ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਦੋ ਕੇਸ ਜਿਹੜੇ ਹੈਗੇ ਸਾਡੇ ਐਸਐਚਓ ਸਿਵਲ ਲਾਈਨਸ ਨੇ ਜਿਹੜੇ ਹੈਗੇ ਨੇ ਉਹ ਡਿਟੈਕਟ ਕੀਤੇ ਹੈਗੇ ਨੇ। ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਸੀਗੇ ਇਹ ਜਿਹੜੇ ਸਨੈਚਿੰਗ ਦੇ ਕੇਸਿਸ ਆ, ਉਹਦੇ ਲਈ ਸਪੈਸ਼ਲੀ ਜਿਹੜੀ ਤਰਜੀਹ ਦੇ ਕੇ ਇਹਨਾਂ ਨੇ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਕੀਤੀ ਸੀਗੀ, ਜਿਹਦੇ ਵਿੱਚ ਅਸੀਂ ਜਿਹੜਾ ਹੈਗਾ ਸਾਨੂੰ ਬੜੀ ਵੱਡੀ ਜਿਹੜੀ ਹੈਗੀ ਆ ਐਸਐਚਓ ਸਿਵਲ ਲਾਈਨ ਨੂੰ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਟੋਟਲ ਹੁਣ ਤੱਕ ਇਹਨਾਂ ਨੇ ਤੇਰਾਂ ਮੋਬਾਈਲ, ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜਾ ਹੈਗਾ ਦੋ ਮੁਕੱਦਮਿਆਂ ਦੇ ਵਿੱਚ ਜਿਹੜਾ ਹੈਗਾ ਆ ਰਿਕਵਰ ਕੀਤਾ ਹੈ। ਇਹਦੇ ਵਿੱਚ ਇੱਕ ਇੱਕ ਚੌਂਹਠ number F I R number ਤਿੰਨ ਸੌ ਉਨਾਸੀ ਬੀ ਚੌਂਤੀ ਦੀ ਹੈਗੀ ਆ। ਇਹ ਜਿਹੜੀ ਹੈਗੀ ਆ ਵੀਹ ਤਰੀਕ ਦੀ ਹੈਗੀ ਆ ਆਪਣੀ ਐਫ ਆਈ ਆਰ ਜਿਹੜੀ ਹੈਗੀ ਆ, ਸੌਰੀ, ਉੱਨੀ ਤਰੀਕ ਦੀ ਹੈਗੀ ਆ, ਔਰ ਵੀਹ ਤਰੀਕ ਨੂੰ ਦੋਸ਼ੀ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਛੇ ਮੋਬਾਈਲ ਔਰ ਇੱਕ ਮੋਟਰਸਾਈਕਲ ਜਿਹੜਾ ਹੈਗਾ ਬਰਾਮਦ ਕੀਤਾ ਗਿਆ। ਦੋਸ਼ੀ ਦਾ ਨਾਂ ਹੈਗਾ ਰਘੂ, ਪੁੱਤਰ ਜਿਹੜਾ ਹੈਗਾ ਆ ਆਪਣਾ ਸੋਨੂ, ਇਹ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ, ਔਰ ਇਹਦੇ ਉੱਤੇ ਆਲਰੇਡੀ ਇੱਕ ਜਿਹੜਾ ਹੈਗਾ ਸੱਤ ਇਕਵੰਜਾ ਦਾ ਕਲੰਦਰਾ ਹੈਗਾ। ਇਸ ਤੋਂ ਇਲਾਵਾ ਇੱਕ ਪੈਂਹਠ ਨੰਬਰ ਮੁਕੱਦਮਾ ਵੀ ਤਿੰਨ ਸੌ ਉਨਾਸੀ ਬੀ ਜਿਹੜਾ ਸੀਗਾ ਉਹ ਦਰਜ ਕੀਤਾ ਗਿਆ ਸੀਗਾ ਮਿਤੀ ਵੀਹ ਚਾਰ ਚੌਵੀ ਨੂੰ, ਔਰ ਇਹਦੇ ਵਿੱਚ ਵੀ ਜਿਹੜੇ ਦੋਸ਼ੀ ਜਿਹੜੇ ਹੈਗੇ ਕਰਨ ਤੇ ਸੱਜੂ ਜਿਹੜਾ ਹੈਗਾ ਆ, ਇਹ ਦੋਨੇ ਜਿਹੜੇ ਹੈਗੇ ਨੇ ਫ- ਅ, ਫਤਿਹਗੜ੍ਹ ਚੂੜੀਆਂ ਰੋਡ ਦੇ ਰਹਿਣ ਵਾਲੇ, ਸੰਜੇ ਗਾਂਧੀ ਕਲੋਨੀ ਦੇ। ਇਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਛੇ ਜਿਹੜੇ ਮੋਬਾਈਲ ਔਰ ਇੱਕ ਐਕਟਿਵਾ ਜਿਹੜਾ ਸੀਗਾ ਵਾਰਦਾਤ ਵਿੱਚ ਵਰਤਿਆ ਗਿਆ, ਉਹ ਜਿਹੜਾ ਸੀਗਾ ਬਰਾਮਦ ਕੀਤਾ। ਸੋ ਟੋਟਲ ਇਸ ਤਰ੍ਹਾਂ ਜਿਹੜੇ ਆ ਦੋ ਕੇਸਾਂ ਦੇ ਵਿੱਚ ਅਸੀਂ ਤੇਰਾਂ ਮੋਬਾਈਲ, ਇੱਕ ਮੋਟਰਸਾਈਕਲ ਔਰ ਇੱਕ ਐਕਟਿਵਾ ਜਿਹੜਾ ਹੈਗਾ ਵਾ ਉਹ ਰਿਕਵਰ ਕੀਤਾ ਹੈ।
ਸਰ, ਕੀ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ?
ਇਹ ਬੰਦੇ ਮੁੰਡੇ ਜਿਹੜੇ ਹੈਗੇ ਨੇ, ਜਿਹੜੇ ਛੋਟੀ ਏਜ ਦੇ ਹੀ ਹੈਗੇ ਨੇ, ਇੱਕੀ ਬਾਈ ਸਾਲ ਦੇ ਹੈਗੇ ਨੇ, ਔਰ ਇਹ ਵਿਹਲੇ ਹੈਗੇ ਨੇ। ਇਹ- ਇਹੀ ਜਿਹੜਾ ਲੁੱਟਾਂ ਖੋਹਾਂ ਦਾ ਜਿਹੜਾ ਕੰਮ ਕਰਦੇ ਸੀਗੇ, ਔਰ ਇਹਦੇ ਨਾਲ ਹੁਣ ਕਾਫੀ ਹਜੇ ਵੀ ਇਹਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਦੇ ਵਿੱਚ ਇੱਕ ਇੱਕ ਦੋਨਾਂ ਕੇਸਾਂ ਦੇ ਵਿੱਚ ਇਹਨਾਂ ਦਾ ਸਾਥੀ ਫੜਨ ਵਾਲਾ ਬਾਕੀ ਹੈਗਾ। ਰਿਮਾਂਡ ਲੈ ਕੇ ਇਹਨਾਂ ਕੋਲ ਹੋਰ ਪੁੱਛਗਿੱਛ ਕਰਕੇ ਹੋਰ ਵੀ ਸਾਨੂੰ ਮੋਬਾਈਲ ਰਿਕਵਰ ਹੋਣ ਦੀ ਜਿਹੜੀ ਹੈ।
ਸਰ, ਇਹਨਾਂ ਦੀ ਕੁਆਲੀਫਿਕੇਸ਼ਨ ਕਿੰਨੀ ਹੈ?
ਥੋੜ੍ਹੇ ਪੜ੍ਹੇ ਲਿਖੇ, ਟੈਂਥ ਤੋਂ ਟੈਂਥ ਜਾਂ ਪਲੱਸ ਟੂ ਹੀ ਹੈਗੇ ਨੇ ਜ਼ਿਆਦਾ
ਕਿੰਨੀਆਂ
ਕੋਈ ਨਸ਼ਾ
ਪੜ੍ਹੇ।
ਵਾਰਦਾਤਾਂ ਨੂੰ ਅੰਜਾਮ ਦਿੱਤਾ ਹਾਲੇ ਤੱਕ ਇਹਨਾਂ ਨੇ?
ਜਾਂ ਨਸ਼ਿਆਂ ਦਾ ਵਿੱਚ ਕੋਈ?
ਦੇਖੋ, ਛੇ ਛੇ ਮੋਬਾਈਲ ਤਾਂ ਹੁਣੇ ਹੀ ਰਿਕਵਰ ਕਰ ਲਏ ਹੈਗੇ, ਸੋ ਅਪਰੋਕਸੀਮੇਟਲੀ ਕਹਿ ਸਕਦੇ ਹਾਂ ਛੇ ਵਾਰਦਾਤਾਂ ਤਾਂ ਇਹ ਹੋ ਗਈਆਂ ਟਰੇਸ, ਛੇ ਦੂਸਰੀਆਂ ਹੋ ਗਈਆਂ ਨੇ। ਇਹ ਜਿਹੜੀ ਆ ਮੇਨ ਸਿਵਲ ਲਾਈਨ ਨਾਲ ਮਜੀਠਾ ਰੋਡ ਤੇ ਸਦਰ ਦੇ ਏਰੀਏ ਦੇ ਵਿੱਚ ਜਿਹੜੀ ਇਹਨਾਂ ਦੀ ਜ਼ਿਆਦਾ ਜਿਹੜੀ ਸੀਗੀ ਸਨੈਚਿੰਗ ਦੀਆਂ ਵਾਰਦਾਤਾਂ।
ਸਰ, ਕੋਈ ਨਸ਼ੇ ਨਸ਼ੇ ਦਾ ਕੋਈ ਗੱਲ, ਨਸ਼ੇ ਦੇ ਆਦੀ
ਜਿਸ ਐਕਟਿਵਾ
ਹਾਲੇ ਤੱਕ ਜਿਹੜੀ ਹੈਗੀ ਹੈ ਗੱਲ ਸਾਹਮਣੇ ਨਹੀਂ ਆਈ, ਬਟ ਜਦੋਂ ਅ, ਬਰੀਕੀ ਨਾਲ ਪੁੱਛਗਿੱਛ ਕਰਕੇ ਫਿਰ ਜੇ ਕੋਈ ਗੱਲਬਾਤ ਹੋਈ ਤਾਂ ਸ਼ੇਅਰ ਕੀਤੀ।
ਆਦੀ?
ਜਿਹਦੇ ਤੇ ਪਹਿਲਾਂ ਮਾਮਲਾ ਦਰਜ ਹੈ, ਉਹਦੇ ਤੇ ਸਨੈਚਿੰਗ ਦਾ ਹੀ ਹੈ ਜਾਂ ਉਹਦੇ ਕੋਈ ਹੋਰ ਕੋਈ ਮਾਮਲਾ?
ਨਹੀਂ, ਉਹਦੇ ਤੇ ਜੀ ਹੈਗੀ ਹੈ ਸੱਤ ਇਕਵੰਜਾ ਦੀ ਰਪਟ ਕੀਤੀ ਗਈ ਹੈਗੀ ਹੈ। ਰਘੂ ਦੇ ਉੱਤੇ ਜਿਹੜੀ ਹੈਗੀ ਹੈ ਸੱਤ ਇਕਵੰਜਾ ਕੀਤੀ ਗਈ ਹੈ। ਲੜਾਈ 'ਚ ਪ੍ਰੀਵੈਂਟਿਵ ਐਕਸ਼ਨ ਸੀਗਾ ਜੀ ਇਹਦੇ।
ਜਿਸ ਐਕਟਿਵਾ ਦੀ ਵਰਤੋਂ ਕੀਤੀ ਗਈ, ਉਹ ਵੀ ਕੀ ਚੋਰੀ ਦੀ ਜੀ?
ਉਹ ਜਿਹੜੀਆਂ ਚੀਜ਼ਾਂ ਸਾਰੀਆਂ ਇਹੀ ਹੈ ਤਫਤੀਸ਼ ਦੀਆਂ ਹੈਗੀਆਂ ਨੇ, ਹਜੇ ਤਾਂ ਇਹਨਾਂ ਨੂੰ ਫੜ ਕੇ ਜਿਹੜਾ ਹੈਗਾ ਪੁੱਛਗਿੱਛ ਕਰਕੇ ਰਿਮਾਂਡ ਲੈ ਕੇ ਇਹਨਾਂ ਕੋਲ ਸਾਰੀਆਂ ਬਰੀਕੀ ਨਾਲ ਚੀਜ਼ਾਂ।
ਕਿਹੜੇ ਏਰੀਏ 'ਚ ਸਰ ਇਹ ਜ਼ਿਆਦਾ ਵਾਰਦਾਤਾਂ ਨੂੰ ਅੰਜਾਮ?
ਜਿਹੜੀਆਂ ਹੁਣ ਤੱਕ ਦੀਆਂ ਜਿਹੜੀਆਂ ਹੈਗੀਆਂ, ਉਹ ਸਿਵਲ ਲਾਈਨ ਏਰੀਏ ਦੇ ਵਿੱਚ ਜਿਹੜੀ ਇਹਨਾਂ ਨੇ ਵਾਰਦਾਤ ਕੀਤੀ ਹੈ, ਮਜੀਠਾ ਰੋਡ ਦੇ ਉੱਪਰ ਹੈਗੀ ਆ ਉੱਥੋਂ ਦੇ ਨਾਲ ਹੀ, ਕਿਉਂਕਿ ਮਜੀਠਾ ਰੋਡ ਦੇ ਨਾਲ ਹੀ ਜਿਹੜਾ ਸਦਰ ਦਾ ਏਰੀਆ ਸ਼ੇਅਰ ਹੋ ਜਾਂਦਾ, ਸੋ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਨਾਰਥ ਸਬ ਡਿਵੀਜ਼ਨ ਦੇ ਵਿੱਚ ਜਿਹੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋਈਆਂ, ਉਹਨੂੰ ਕਾਫੀ ਠੱਲ ਪੈ ਗਈ।
ਹੋਰ ਵੀ ਸਰ ਕੋਈ ਇਹਨਾਂ ਦੇ ਕੋਲੋਂ?
ਬਿਲਕੁਲ, ਰਿਮਾਂਡ ਲੈ ਕੇ ਇਹਨਾਂ ਦੇ ਤਿੰਨ ਤਿੰਨ ਦਿਨ ਦਾ ਰਿਮਾਂਡ ਲਿਆ ਗਿਆ ਜੀਐਮਆਈ ਸਾਹਿਬ ਤੋਂ, ਤਾਂ ਪੁੱਛਗਿੱਛ ਚੱਲ ਰਹੀ ਹੈ। ਜੇ ਹੋਰ ਵੀ ਕੋਈ ਹੋਈ ਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਇਹ ਮੋਬਾਈਲ ਹੋਰ ਕਿਸੇ ਨੂੰ ਵੀ ਸੇਲ ਕਰਦੇ ਸੀ ਅੱਗੇ, ਮਤਲਬ ਜਿੱਦਾਂ?
ਦੇਖੋ, ਇਹ ਸਾਰੀਆਂ ਚੀਜ਼ਾਂ ਆਪਰੇਸ਼ਨਲ ਡਿਟੇਲਸ ਹੈਗੀਆਂ, ਫਿਰ ਉਹ ਕਿਉਂਕਿ ਜੇ ਮੈਂ ਹੁਣ ਤੁਹਾਡੇ ਨਾਲ ਡਿਸਕਸ ਕਰਦਾ, ਸਾਡਾ ਅਗਲੀ ਜਿਹੜੀ ਹੈਗੀ ਹੈ ਰਿਕਵਰੀ ਇਫੈਕਟ ਕਰ ਸਕਦੀ, ਸੋ ਇਸ ਕਰਕੇ।
ਜਿੱਦਾਂ ਜਿੱਦਾਂ ਸਰ ਇਹ ਇਹਨੇ
ਵਰਤੋਂ ਕਰਦੇ ਕਿਸੇ ਹਥਿਆਰ ਦੀ ਵਰਤੋਂ ਕਰਦੇ ਹੀ?
ਹਾਂਜੀ, ਹਜੇ ਤੱਕ ਜਿਹੜੇ ਹੈਗੇ ਆ, ਇਹਨਾਂ ਨੇ ਮੋਟਰਸਾਈਕਲ ਜਿਹੜਾ ਖੋਹ ਕਰਨ ਵਾਲੀ ਹੈਗੀ ਆ, ਹਥਿਆਰ ਵਾਲੀ ਗੱਲ ਸਾਹਮਣੇ ਨਹੀਂ ਆਈ।
ਸਰ, ਇੰਨੇ ਦੇ ਆਪਣਾ ਬਰਾਮਦ ਕਰ ਲਿਆ, ਕਈ ਉਹਨਾਂ ਦੇ ਖੋਹ ਕੇ ਵੇਚੇ ਵੀ ਹੋਣਗੇ, ਉਹਦੇ ਬਾਰੇ ਕੁਝ ਕੋਈ?
ਬਿਲਕੁਲ ਸਹੀ ਗੱਲ ਹੈ, ਜਿਹੜੀ ਉਹ ਚੀਜ਼ ਹੈ ਉਹ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਸਾਹਮਣੇ ਆਈ।
ਇਹ ਲੋਕਲ ਹੀ ਸਰ, ਲਾਗੇ ਲਾਗੇ ਕੀਤੇ ਅੰਮ੍ਰਿਤਸਰ ਦੀ ਇਹਦੇ ਵਿੱਚ ਵਾਰਦਾਤ ਜਿਹੜੀ?
ਜਿਹੜੇ ਹੁਣ ਤੱਕ ਹੈਗੇ ਆ, ਇਹ ਲਾਗੇ ਲਾਗੇ ਦੇ ਹੀ ਹੈਗੇ ਆ ਜੀ। ਬਾਕੀ ਇਹਨਾਂ ਤੋਂ ਬਰੀਕੀ ਨਾਲ ਪੁੱਛਗਿੱਛ ਕਰਦੇ ਹਾਂ। Thank you.
ਠੀਕ ਹੈ ਜੀ ਸਰ।